ਦੋਸਤੋ, ਅੱਜ ਦੀ ਜਿਹੜੀ ਵੀਡੀਓ ਅਹਿਮ ਹੋਣ ਵਾਲੀ ਆ, ਤੁਸੀਂ ਦੇਖੋਗੇ ਕਿ ਇਹ ਮਾਤਾ ਚਰਖੇ ਦੇ ਨਾਲ ਗਲੋਟੇ ਕੱਤ ਰਹੀ ਆ, ਕਿੱਦਾਂ ਇਹ ਖੇਸ ਬੁਣਨਗੇ, ਤੇ ਸਾਰੀ ਵੀਡੀਓ ਤੁਹਾਨੂੰ ਦਿਖਾ ਰਹੇ ਆ ਵੀ ਪੁਰਾਣੇ ਸਮਿਆਂ ਦੇ ਵਿੱਚ ਕਿੱਦਾਂ ਜਿਹੜੇ ਗਲੋਟੇ ਵੱਟੇ ਜਾਂਦੇ ਸੀ। ਇਹ ਚਰਖੇ ਦੇ ਨਾਲ ਊਰੀ ਘੁੰਮਦੀ ਆ, ਊਰੀ ਦੇ ਨਾਲ ਜਿਹੜੀ ਆਹ ਤੁਸੀਂ ਦੇਖੋਗੇ ਗਲੋਟੇ ਕੱਤੇ ਜਾਂਦੇ ਆ। ਤੇ ਇਹ ਮਾਤਾ ਜਿਹੜਾ ਖੇਸ ਦਾ ਮਟੀਰੀਅਲ ਜਿਹੜਾ ਤਿਆਰ ਕਰ ਰਹੀ ਆ, ਤੇ ਇੱਧਰ ਭੈਣ ਇੱਕ ਜਿਹੜੀ ਖੇਸ ਬੁਣ ਰਹੀ ਆ ਖੱਡੀ ਤੇ। ਪੁਰਾਣੇ ਸਮਿਆਂ ਦੇ ਵਿੱਚ ਇੱਦਾਂ ਖੱਡੀ ਤੇ ਜਿਹੜੇ ਆਪਣੇ ਘਰ ਦੇ ਬੁਣੇ ਖੇਸ ਬੁਣੇ ਜਾਂਦੇ ਸੀ। ਅੱਜ ਕੱਲ੍ਹ ਤਾਂ ਜਿਹੜਾ ਮਸ਼ੀਨਾਂ ਦਾ ਯੁੱਗ ਆ, ਮਸ਼ੀਨੀ ਯੁੱਗ ਦੇ ਵਿੱਚ ਜਿਹੜੀ ਆ ਸਾਰੇ ਜਿਹੜੇ ਕੰਬਲ ਬਣ ਕੇ ਆਉਂਦੇ ਆ, ਪਰ ਪਹਿਲਾਂ ਇਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਖੇਸ ਬੁਣੇ ਜਾਂਦੇ ਸੀ। ਘਰਾਂ ਦੇ ਵਿੱਚ ਆਮ ਬੀਬੀਆਂ ਆਂਢ ਗੁਆਂਢ ਦੇ ਵਿੱਚ ਇਕੱਠੀਆਂ ਹੋ ਕੇ ਰਲ ਮਿਲ ਕੇ ਜਿਹੜੇ ਖੇਸ ਬੁਣਦੀਆਂ ਸੀ। ਤੇ ਮੈਂ ਕਹਿੰਦਾ ਹੁਣ ਵਾਲੇ ਜੇ ਸਮੇਂ ਦੇ ਵਿੱਚ ਤਾਂ ਕੁੜੀਆਂ ਨੂੰ ਇਹ ਚੀਜ਼ ਦਾ ਪਤਾ ਨਹੀਂ ਹੋਣਾ ਵੀ ਆਹ ਚੀਜ਼ ਇੱਦਾਂ ਘਰੇ ਹੀ ਜਿਹੜੇ ਆ ਖੇਸ, ਦਰੀਆਂ ਤੇ ਕੰਬਲ ਜਿਹੜੇ ਬੁਣੇ ਜਾਂਦੇ ਸੀ। ਤੇ ਇਹ ਇਹੋ ਜਿਹੀ ਜਿਹੜੀ ਵੀਡੀਓ ਆਪਣੇ ਬੱਚਿਆਂ ਨੂੰ ਜਰੂਰ ਦਿਖਾਓ। ਇਹ ਆਪਣਾ ਪੁਰਾਣਾ ਵਿਰਸਾ, ਵਿਰਸੇ ਨੂੰ ਸੰਭਾਲ ਕੇ ਰੱਖੋ, ਵਿਰਸੇ ਨੂੰ ਭੁੱਲੋ ਨਾ, ਕਿਉਂਕਿ ਇਹ ਆਪਣੇ ਜਿਹੜੇ ਪੁਰਾਤਨ ਚੀਜ਼ਾਂ ਨੇ, ਇਹ ਅਲੋਪ ਹੋ ਰਹੀਆਂ। ਇਹਨੂੰ ਆਪਾਂ ਉਜਾਗਰ ਕਰਨ ਲਈ ਥੋੜ੍ਹਾ ਜਿਹਾ ਹੰਭਲਾ ਜਿਹੜਾ ਜ਼ਰੂਰ ਮਾਰਨਾ ਚਾਹੀਦਾ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜਿਹੜਾ ਇਹ ਵਿਰਸਾ ਖਤਮ ਹੋਣ ਕਿਨਾਰੇ ਆ, ਆਪਾਂ ਇਹਨਾਂ ਨੂੰ ਸੰਭਾਲਣਾ ਜ਼ਰੂਰ ਆ।